ਇੱਕੀ ਮਈ ਦੀ ਅਸੀਂ ਇੱਕ ਵੱਡੀ ਰੈਲੀ ਜਗਰਾਉਂ 'ਚ ਰੱਖੀ ਹੈ, ਜਿਹਦੇ 'ਚ ਅਸੀਂ ਭਾਜਪਾ ਦਾ ਵਿਰੋਧ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਣਾ, ਸਾਰੇ ਦੇਸ਼ ਦੇ ਲੋਕਾਂ ਨੂੰ ਸੱਦਾ ਦੇਣਾ। ਉਹਦੇ ਤੇ ਵਿਚਾਰ ਕਰਕੇ ਅਸੀਂ ਇਹ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਉਸ ਰੈਲੀ ਵਿੱਚ ਜਿਹੜਾ ਅਸੀਂ ਪੋਸਟਰ ਰਿਲੀਜ਼ ਕਰਨਾ ਹੈ ਉਹ ਡਰਾਫਟ ਕਰੇਗੀ, ਤੇ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਫਲੈਕਸਾਂ ਲਵਾਉਣੀਆਂ ਜਾਂ ਜਿਹੜੇ ਅਸੀਂ ਸਵਾਲ ਕਰਨੇ ਆ BJP ਦੇ ਲੀਡਰਾਂ ਤੇ, ਉਹ ਡਿਸਾਈਡ ਕਰਕੇ ਨੌਂ ਤਾਰੀਖ ਨੂੰ ਉਹ ਅਸੀਂ ਸਾਰੇ ਜਥੇਬੰਦੀਆਂ ਨੂੰ ਦਵਾਂਗੇ, ਤਾਂ ਕਿ ਉਹਦੇ ਮੁਤਾਬਕ ਸਾਰੇ ਪੰਜਾਬ ਵਿੱਚ BJP ਦਾ ਵਿਰੋਧ ਹੋ ਸਕੇ। ਔਰ ਇੱਕੀ ਮਈ ਨੂੰ ਜਗਰਾਉਂ 'ਚ ਇੱਕ ਬਹੁਤ ਵੱਡੀ ਮਹਾਂ ਰੈਲੀ ਹੋਏਗੀ, ਜਿਹਦੇ 'ਚ ਲੱਖਾਂ ਦੀ ਤਾਦਾਦ 'ਚ ਕਿਸਾਨ ਔਰ ਮਜ਼ਦੂਰ ਜਿਹੜੇ ਨੇ ਉਹ ਇਕੱਠੇ ਹੋਣਗੇ, ਤੇ ਉਹਦੇ ਉਹਦੇ ਲਈ ਇਹ ਕਮੇਟੀ ਬਣਾ ਦਿੱਤੀ ਗਈ ਹੈ। ਅਗਲੀ ਮੀਟਿੰਗ ਦਾ ਡੇਟ ਫੇਰ ਦੱਸਾਂਗੇ ਕਿਹੜੀ। ਨੌਂ ਤਾਰੀਖ ਨੂੰ ਚਾਰ ਮੈਂਬਰੀ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ ਪੰਜ ਮੈਂਬਰੀ, ਉਹਦੇ ਵਿੱਚ ਜਿਹੜੇ ਪੰਜ ਮੈਂਬਰ ਚੁਣੇ ਨੇ, ਸਰ ਪ੍ਰੇਮ ਸਿੰਘ ਭੰਗੂ ਨੇ, ਸਰ ਰਵਨੀਤ ਸਿੰਘ ਬਰਾੜ ਨੇ, ਸਰ ਬਲਦੇਵ ਸਿੰਘ ਨਿਹਾਲਗੜ੍ਹ ਨੇ, ਮੇਰਾ ਆਪਣਾ ਨਾਮ ਹੈ ਬਲਬੀਰ ਸਿੰਘ ਰਾਜੇਵਾਲ ਤੇ ਸਰ ਅੰਗਰੇਜ਼ ਸਿੰਘ। ਇਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪੋਸਟਰ ਡਰਾਫਟ ਕਰੂ ਔਰ ਜਿਹੜੇ ਸਵਾਲ ਕਰਨੇ ਨੇ BJP ਦੇ ਲੀਡਰਾਂ ਤੇ, ਉਹ ਸਾਰੇ ਫਾਈਨਲ ਕਰਕੇ ਅਸੀਂ ਸਾਰੇ ਆਪਣੇ ਕੰਸਟੀਚੁਐਂਟਸ ਨੂੰ ਭੇਜਾਂਗੇ। ਇਹ ਵੀ ਫੈਸਲਾ ਕੀਤਾ ਗਿਆ। BJP ਦਾ ਵਿਰੋਧ ਕਰਾਂਗੇ, ਇਹ ਸਾਡਾ ਪ੍ਰਿੰਸੀਪਲੀ ਇਹ ਫੈਸਲਾ ਹੈ। ਇਹ ਸਾਡਾ ਚੌਦਾਂ ਤਾਰੀਖ ਨੂੰ ਦਿੱਲੀ ਦੀ ਜਿਹੜੀ ਮਹਾਰੈਲੀ ਸੀ, ਉਹਦੇ ਵਿੱਚ ਐਲਾਨ ਹੋ ਗਿਆ ਸੀ ਵੀ ਥਰੂ ਆਊਟ ਦਾ ਕੰਟਰੀ, ਇੱਥੇ ਇਕੱਲਾ ਪੰਜਾਬ 'ਚ ਨਹੀਂ, ਸਾਰੇ ਦੇਸ਼ ਵਿੱਚ ਵਿਰੋਧ ਕਰਾਂਗੇ। ਔਰ ਇਹ ਵੀ ਫੈਸਲਾ ਹੋ ਗਿਆ ਸੀ ਤੀਹ ਤਾਰੀਖ ਨੂੰ ਜਿਹੜੀ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਸੀ ਹਰਿਆਣੇ ਦੇ ਵਿੱਚ ਰੋਹਤਕ 'ਚ, ਉਹਦੇ 'ਚ ਫੈਸਲਾ ਹੋ ਗਿਆ ਸੀ ਸਾਰੀਆਂ ਸਟੇਟਾਂ 'ਚ ਲੀਡਰਸ ਵੀ ਭੇਜੇ ਜਾਣ ਔਰ ਹਰ ਸਟੇਟ ਦਾ ਯੂਨਿਟ ਹੈ ਜਿਹੜਾ ਐਸਕੇਐਮ ਦਾ, ਉਹ ਉੱਥੇ BJP ਦੇ ਵਿਰੋਧ ਲਈ ਆਪੋ ਆਪਣਾ ਪ੍ਰੋਗਰਾਮ ਉਲੀਕੇ, ਇਮੀਡੀਏਟਲੀ ਉਲੀਕੇ। ਇਹ ਤੀਹ ਤਰੀਕ ਦੀ ਮੀਟਿੰਗ ਸਾਰਿਆਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ।
Subscribe to One India channel and never miss an update.